ਨਸ਼ਾ ਜਿੱਥੇ ਸੂਬੇ ਦੇ ਵਿੱਚ ਗੰਭੀਰ ਸਮੱਸਿਆ ਬਣਿਆ ਹੋਇਆ ਹੈ ਉੱਥੇ ਹੀ ਇਸ ਨਸ਼ੇ ਦੇ ਖਾਤਮੇ ਦੇ ਲਈ ਲਗਾਤਾਰ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਵੱਲੋਂ ਵੱਡੇ ਉਪਰਾਲੇ ਕੀਤੇ ਜਾ ਰਹੇ ਹਨ ਇਸੇ ਦੇ ਤਹਿਤ ਗੁਰਦਾਸਪੁਰ ਪੁਲਿਸ ਵੱਲੋਂ ਇੱਕ ਨਵੀਂ ਮੁਹਿੰਮ ਦੀ ਸ਼ੁਰੂਆਤ ਐਸਐਸਪੀ ਗੁਰਦਾਸਪੁਰ ਆਈਪੀਐਸ ਵਿਆਮਾ ਹਰੀਸ਼ ਕੁਮਾਰ ਓਮਪrakash ਦੀ ਅਗਵਾਈ ਹੇਠ ਸ਼ੁਰੂ ਕੀਤੀ ਗਈ ਹੈ ਜਿਸ ਦੇ ਤਹਿਤ ਨਸ਼ਾ ਕਰਨ ਵਾਲੇ ਨੌਜਵਾਨਾਂ ਦੀ ਪਛਾਣ ਕਰਕੇ ਉਹਨਾਂ ਦੇ ਘਰਾਂ ਤੱਕ ਪੁਲਿਸ ਜਾ ਰਹੀ ਹੈ ਔਰ ਨੌਜਵਾਨਾਂ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਨਸ਼ਾ ਛੱਡਣ ਦੇ ਲਈ ਪ੍ਰੇਰਿਤ ਕੀਤਾ ਜਾ ਰਿਹਾ ਹੈ ਇਸੇ ਹੀ ਲੜੀ ਦੇ ਤਹਿਤ ਐਸਐਚਓ ਸਿਟੀ ਗੁਰਦਾਸਪੁਰ ਇੰਸਪੈਕਟਰ ਗਰਮੀਤ ਸਿੰਘ ਵੱਲੋਂ ਕੁਝ ਨਸ਼ਾ ਕਰਨ ਵਾਲੇ ਨੌਜਵਾਨਾਂ ਦੇ ਘਰਾਂ ਤੱਕ ਪਹੁੰਚ ਕਰਕੇ ਉਹਨਾਂ ਨੂੰ ਨਸ਼ਾ ਛੱਡਣ ਦੇ ਲਈ ਪ੍ਰੇਰਿਤ ਕੀਤਾ ਗਿਆ ਔਰ ਅੱਜ ਇਹਨਾਂ ਨਸ਼ਾ ਕਰਨ ਵਾਲੇ ਨੌਜਵਾਨਾਂ ਨੂੰ ਰੈੱਡ ਕਰਾਸ ਨਸ਼ਾ ਛਡਾਊ ਕੇਂਦਰ ਗੁਰਦਾਸਪੁਰ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ ਹੈ ਗੱਲਬਾਤ ਦੌਰਾਨ ਰੈੱਡ ਕਰਾਸ ਨਸ਼ਾ ਛਡਾਊ ਕੇਂਦਰ ਗੁਰਦਾਸਪੁਰ ਦੇ ਪ੍ਰੋਜੈਕਟ ਡਾਇਰੈਕਟਰ ਸ਼੍ਰੀ ਰਮੇਸ਼ ਮਹਾਜਨ ਜੀ ਨੇ ਕਿਹਾ ਕਿ ਐਸਐਸਪੀ ਗੁਰਦਾਸਪੁਰ ਵੱਲੋਂ ਇਹ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਹੈ ਜੋ ਨੌਜਵਾਨਾਂ ਦਾ ਨਸ਼ਾ ਛਡਾਉਣ ਦੇ ਲਈ ਉਹਨਾਂ ਦੇ ਸੈਂਟਰ ਦੇ ਨਾਲ ਤਾਲਮੇਲ ਕਰਕੇ ਨੌਜਵਾਨਾਂ ਨੂੰ ਇੱਥੇ ਦਾਖਲ ਕਰਵਾਇਆ ਜਾ ਰਿਹਾ ਹੈ ਨਸ਼ਾ ਛਡਾਊ ਕੇਂਦਰ ਗੁਰਦਾਸਪੁਰ ਦੇ ਪ੍ਰੋਜੈਕਟਡ ਡਾਇਰੈਕਟਰ ਰਮੇਸ਼ ਮਹਾਜਨ ਨੇ ਗੁਰਦਾਸਪੁਰ ਪੁਲਿਸ ਦੀ ਤਾਰੀਫ ਕਰਦੇ ਕਿਹਾ ਕਿ ਸਮਾਜ ਸੇਵੀ ਸੰਸਥਾਵਾਂ ਨੂੰ ਵੀ ਇਸ ਮੁਹਿੰਮ ਵਿੱਚ ਅੱਗੇ ਆਉਣ ਦੀ ਜ਼ਿਆਦਾ ਜ਼ਰੂਰਤ ਹੈ 2017 ਦਾ ਘਰਨਾ ਨਾਚ ਤੇ ਹੁਣ ਨਾ ਜਾ ਕੇ ਛੱਡਿਆ ਸ਼ਰਤ ਇਹਨਾਂ ਨੂੰ ਇਹ ਗੁਰਦਾਸਪੁਰ ਦੇ ਹੈ ਤੇ ਐਸਐਸਓ ਸਾਹਿਬ ਗੁਰਮੀਤ ਸਿੰਘ ਜੀ ਹੈਗੇ ਆ ਮਨੂੰ ਉਹਨਾਂ ਨੇ ਇਹਨਾਂ ਨੂੰ ਮੋਟੀਵੇਟ ਕੀਤਾ ਨਾ ਇੱਥੇ ਆ ਕੇ ਮੈਂ ਸਰਮਣਾ ਲਈ ਨਾ ਹੀ ਨਕ ਧੰਨਵਾਦ ਕਰਨਾ ਚਾਹਨਾ ਵਾ ਕਿ ਉਹਨਾਂ ਨੇ ਮੈਨੂੰ ਇੰਨੀ ਦਲ ਦਲ ਦੇ ਵਿੱਚੋਂ ਕੱਢਿਆ ਕੋਈ ਵੀ ਸਰ ਅੱਜਕਲ ਕੋਈ ਨਹੀਂ ਕੱਢਦਾ ਤੁਹਾਨੂੰ ਵੀ ਪਤਾ ਹੀ ਨਹੀਂ ਲੱਗਦਾ ਸਰ ਮੈਂ ਉਹਨਾਂ ਦਾ ਕੀ ਆਪਣੇ ਮੂੰਹ 'ਚ ਬਿਆਨ ਦਵਾ ਗਰਮ ਉਹਨਾਂ ਦਾ ਇਨਾ ਕ ਧੰਨਵਾਦ ਕਰਨਾ ਚਾਹਨਾ ਕਿ ਉਹ ਮੇਰੇ ਰੱਬ ਰੱਬ ਦੇ ਰੂਪ ਦੇ ਸਮਝ ਕੇ ਆਏ ਆ ਉਹਨਾਂ ਨੇ ਮੈਨੂੰ ਇਨਾ ਕਿ ਇੱਥੇ ਆ ਕੇ ਕਿਹਾ ਕਿ ਨਹੀਂ ਪੁੱਤਰ ਤੂੰ ਛੱਡ ਤੇਰੇ ਨਾਲ ਗਿਆ ਸੀ ਸ਼ਰਮ ਨਹੀਂ ਹੋਇਆ ਕਿ ਨਹੀਂ ਮੇਰੇ ਨਾਲ ਹੈਗੀ ਗੁਰਮੀ ਸਿੰਘ ਜੀ ਇਸ ਕਰਕੇ ਸਰ ਮੈਂ ਧੂਨ ਹੋਰੀ ਹੋਲੀ ਹੋਲੀ ਸਾਰਾ ਉੱਚੀ ਛੱਡਦਾ ਉਹਨਾਂ ਨੇ ਮੈਡੀਸਿਨ ਖਾਣੇ ਆਜੀ ਮੈਂ ਸਰਕਾਰ ਹੋ ਗਿਆ ਕੋਈ ਨਿਸ਼ਾਨੀ ਕੀਤਾ ਕੁਝ ਨਹੀਂ ਕੀਤਾ ਫ੍ਰੈਸ਼ ਹੋ ਕੇ ਸਿੱਧਾ ਹੀ ਆਪਣਾ ਘਰ ਅੱਥੇ ਆਇਆ ਫ੍ਰੈਸ਼ ਬੋਡੀ ਸਿੱਧਾ ਹੀ ਅੱਥੇ ਆਇਆ ਸਰ ਮੈਂ ਤੇ ਇੰਨਾ ਹੀ ਕਹਿਣਾ ਚਾਹਣਾ ਵਾਂ ਕਿ ਜਿੰਨੇ ਵੀ ਮੇਰੇ ਵੀਰ ਭਰਾ ਹੈਗੇ ਆ ਜਿਹੜੇ ਮਨੋਂ ਦਿਲੋਂ ਛੱਡਣਾ ਚਾਹੁੰਦੇ ਆ ਉਹ ਇੱਥੇ ਆ ਕੇ ਰੈੱਡ ਕਰਾਸ ਬਬੇ ਵਾਲੀ ਰੋਡ ਤੇ ਹੈ ਇਹ ਸੈਂਟਰ ਸ੍ਰੀ ਕੀ ਨਾਮ ਦਾ ਹਰਮੇਸ਼ ਮਹਾਜਨ ਜੀ ਦਾ ਉੱਥੇ ਆ ਕੇ ਜ਼ਰੂਰ ਵਿਜ਼ਿਟ ਕਰਨ ਇੱਥੇ ਆ ਕੇ ਇੱਕ ਵਾਰੀ ਜ਼ਰੂਰ ਵੇਖਣ ਕਿ ਕੀ ਹਿਸਾਬ ਇੱਥੇ ਬਾਕੀ ਸੈਂਟਰਾਂ ਨਾਲੋਂ ਉੱਥੇ ਨਾ ਹੈ ਨਹੀਂ ਹੈ ਇੱਥੇ ਸਰ ਰੋਟੀ ਪਾਣੀ ਇੰਨਾ ਵਧੀਆ ਮਿਲਦਾ ਹੈ ਇਹ ਮੈਮ ਕਾਉਂਸਲਿੰਗ ਕਰਦੇ ਆ ਠੀਕ ਆ ਫਿਰ ਸਰ ਇੰਨਾ ਸਾਰੇ ਇੰਨਾ ਮੋਟੀਵੇਟ ਕਰਦੇ ਆ ਇੱਕ ਢੋਲੀ ਮੈਮ ਸਿਰੇ ਯੋਗਾ ਕਰਾਂਦੇ ਆ ਸਿਰੇ ਜਲਦੀ ਉੱਠ ਕੇ ਆਪਣਾ ਧਿਆਨ ਭਟਕਾਉਂਦੇ ਨਹੀਂ ਸਾਡਾ ਲਾਂਦੇ ਰਹਿੰਦੇ ਕਿ ਮਨ ਲੱਗਾ ਰਵੇ ਕਿ ਉਹ ਚਿੱਟੇ ਹਲ ਮਾਨਾ ਜਾਵੇ ਸਾਡਾ ਚੱਕ ਸ਼ਰੋ ਕੇ ਅੰਦਰ ਵਿਕੇ ਅੱਜ ਸਰਦਾਰ ਇੰਸਪੈਕਟਰ ਗੁਰਮੀਤ ਸਿੰਘ ਜੀ ਜਿਹੜੇ ਕਿ ਐਸਐਚਓ ਸਿਟੀ ਗਰਾਸਪ ਨੇ ਉਹਨਾਂ ਨੇ ਤਿੰਨ ਨੌਜਵਾਨ ਜਿਹੜੇ ਕਿ ਈਰਖਾ ਵਿੱਚ ਈਰਖਾ ਆਪਣਾ ਜਲਾਦੇ ਨੇ ਉਹ ਉਹ ਉਹਨਾਂ ਦੇਖੇ ਵਿੱਚ ਨਸ਼ਾ ਕਰਦੇ ਨੇ ਉਹ ਅੱਜ ਇੱਥੇ ਐਡਿਕਟਸ ਨਸ਼ਾ ਸ਼ੋਅ ਕੇਂਦਰ ਵਿੱਚ ਤਾਂ ਚੜਾਈ ਨਹੀਂ ਉਹ ਆਪ ਤਾਂ ਨਸ਼ਾ ਕਰਦੇ ਸੀਗੇ ਪਰ ਜਿਹੜੀਆਂ ਸਵਾਰੀਆਂ ਬੈਠ ਗਈਆਂ ਉਹਨਾਂ ਦੀ ਲਾਈਫ ਇੰਡੀਜਰ ਕਰਦੇ ਸੀਗੇ ਇਹ ਬਹੁਤ ਵੱਡਾ ਇਹਨਾਂ ਨੇ ਕਾਰਤਮਾ ਕੀਤਾ ਸਲਾਗਾ ਜੋ ਹੈ ਇਸ ਦੀ ਨਹੀਂ ਸਾਰੇ ਨਸ਼ਾ ਕਰਦੇ ਨੇ ਕਿ ਇੱਕ ਇਹਨਾਂ ਨੇ ਵਾਰਨਿੰਗ ਦਿੱਤੀ ਹੈ ਜਿਹੜੇ ਵੀ ਨਸ਼ਾ ਕਰਦੇ ਨੇ ਉਹ ਜਾਂਦੇ ਆਪਣੇ ਆਪ ਇੱਥੇ ਆ ਜਨ ਰੈਡ ਕਲਸ ਨਸ਼ਾ ਚੋਣ ਕਿੰਦੇ ਗਿਤੇ ਫੀਲ ਆ ਜੁਟਾ ਤੇ ਉਹਨਾਂ ਨੇ ਇਹ ਕਿਹਾ ਕਿ ਅਜੇ ਐਨਡੀਪੀਐਸ ਅਹੀਂ ਨਹੀਂ ਪੱਤਰੇ ਸਿਰਫ ਨੌਜਵਾਨਾਂ ਨੂੰ ਇੱਕ ਮੌਕਾ ਦੇ ਰਹੇ ਆ ਕਿ ਉਹ ਆਪਣੇ ਆਪ ਨੂੰ ਸੁਧਾਰ ਨਸ਼ਾ ਸੇਟਨ ਤੇ ਇੱਥੇ ਦਾਖਲ ਹੋਣ ਰੈਡ ਕਲਸ ਨਸ਼ਾ ਚੋਣ ਕਿੰਦੇ ਮੈਂ ਇਹਨਾਂ ਦਾ ਤੇ ਇਸ ਤੋਂ ਪਹਿਲਾਂ ਵੀ ਐਸਐਚਓ ਇਹ ਪੁਰਾਣਾ ਸ਼ਹਿਰ ਸ਼ਰਦਾਰ ਕਿਰਨ ਸਿੰਘ ਰਾਜਪਾਲ ਸਿੰਘ ਤੇ ਸਰਦਾਰ ਅਮਨਦੀਪ ਸਿੰਘ ਜਿਹੜੇ ਕੇਸ ਅੱਜ ਸੁਦਰ ਨੇ ਉਹ ਵੀ ਉਹਨਾਂ ਵੀ ਕਾਫੀ ਪੇਸ਼ੈਂਟ ਹੱਥੇ ਭੇਜੇ ਨੇ ਮੈਂ ਉਹਨਾਂ ਦਾ ਵਿਸ਼ੁਕੜ ਕਰਦਾ ਸ਼ੁਕਰਗੁਜ਼ਾਰ ਜੀ ਮਾਨਯੋਗ ਡੀਪੀ ਸਾਹਿਬ ਤੇ ਸਾਡੇ ਐਸਐਸਪੀ ਬੰਗੁਰਦਾਸਪੁਰ ਰੀਸ਼ ਦੇ ਮੈਂ ਇਹ ਦਿਸ਼ਾ ਦੇ ਸੰਸਾਰ ਜਿਹੜੇ ਰੈੱਡ ਕਰਾਸ ਦੇ ਵਿੱਚ ਡੀਡਿਕਸ਼ਨ ਸੈਂਟਰ ਹੈ ਉੱਥੇ ਆ ਜੀ ਜਿਤਨਾ ਤਿੰਨ ਬੱਚਿਆਂ ਨੂੰ ਦਾਖਲ ਕਰਵਾ ਰਹੇ ਆ ਜਿਹਦੇ ਵਿੱਚ ਕੁਝ ਈ ਰਿਕਸ਼ਾ ਦੇ ਵਿੱਚ بیٹھ ਕੇ ਕਰ ਰਹੇ ਸੀਗੇ ਉਹਨਾਂ ਨੂੰ ਹੁਣ ਇੱਥੇ ਡੀਡਿਕਸ਼ਨ ਸੈਂਟਰ ਵਿੱਚ ਦਾਖਲ ਕਰਵਾ ਕੇ ਵੀ ਉਹਨਾਂ ਦਾ ਨਸ਼ਾ ਛੁਡਾਇਆ ਜਾ ਸਕੇ ਤੇ ਉਹਨਾਂ ਨੇ ਵੀ ਪ੍ਰਣ ਕੀਤਾ ਵੀ ਅਸੀਂ ਅਗੇ ਤੋਂ ਨਸ਼ਾ ਨਹੀਂ ਕਰਾਂਗੇ ਤੇ ਚੰਗੇ ਜੀਵਨ ਨੂੰ ਬਤੀਤ ਕਰਾਂਗੇ ਇੱਥੇ ਸਾਡੇ ਵੱਲੋਂ ਪਰਮੇਸ਼ਰ ਅੰਕਲ ਜੀ ਦਾ ਬਹੁਤ ਜ਼ਿਆਦਾ ਸਹਿਯੋਗ ਆ ਜੀ ਜਿਹੜਾ ਸਾਨੂੰ ਫ੍ਰੀ ਆਫ ਕਾਸਟ ਇੱਥੇ ਇਹਨਾਂ ਨੂੰ ਦਾਖਲ ਕਰਕੇ ਇਹਨਾਂ ਨੂੰ ਨਸ਼ਾ ਛਡਾਉਂਦੇ ਨੇ ਇਹਨਾਂ ਨੂੰ ਮੈਡੀਟੇਸ਼ਨ ਕਰਾਉਂਦੇ ਨੇ ਇਹਨਾਂ ਦਾ ਖਾਣ ਪੀਣ ਦਾ ਖਿਆਲ ਰੱਖਦੇ ਨੇ ਉਹ ਤੋਂ ਹੋਰ ਵੀ ਸਾਰਾ ਇਹਨਾਂ ਨੂੰ ਲੁੱਕ ਆਫਟਰ ਕਰਦੇ ਨੇ ਜੀ ਦੇਖੋ ਇਹ ਕੋਈ ਕੋਈ ਨਸ਼ਾ ਐਡਿਕਸ਼ਨ ਲਾ ਪੀਂਦੇ ਨੇ ਜਾਂ ਨਸ਼ਾ ਕਰਦੇ ਉਹ ਸਾਡੇ ਕੋਲ ਹੌਣ ਅਸੀਂ ਉਹਨਾਂ ਨੂੰ ਦਾਖਲ ਕਰਾਵਾਂਗੇ ਔਰ ਅਸੀਂ ਪ੍ਰਣ ਕੀਤਾ ਹੋਇਆ ਵੀ ਅਸੀਂ ਨਸ਼ੇ ਨੂੰ ਹਰ ਹਾਲਤ ਦੇ ਵਿੱਚ ਗੁਰਦਾਸਪੁਰ ਦੇ ਵਿੱਚੋਂ ਖਤਮ ਕਰਾਂਗੇ ਇਸ ਜੜ ਨੂੰ ਜਿਹੜੀ ਨੂੰ ਅਸੀਂ ਖਤਮ ਕਰਾਂਗੇ ਔਰ ਜੇ ਕੋਈ ਵੇਚਦਾ ਵਾ ਤੇ ਉਹਦੇ ਬਾਰੇ ਸਾਨੂੰ ਕੋਈ ਪਬਲਿਕ ਵੀ ਦੱਸੇ ਉਸ ਦਾ ਨਾਮ ਗੁਪਤ ਰੱਖਾਂਗੇ ਤੇ ਉਹਨਾਂ ਨੂੰ ਜਿਹੜਾ ਵੇਚਣ ਵਾਲੇ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਬਚਾਵਾਂਗੇ